ਸਤਿ ਸ਼੍ਰੀ ਅਕਾਲ ਜੀ, ਉਮੀਦ ਕਰਦੇ ਹਾਂ ਵੀ ਸਾਰੇ ਠੀਕ ਠਾਕ ਹੋਵੋਗੇ। ਕੰਟੀਨਿਊ ਕਰਦੇ ਹਾਂ ਆਪਾਂ ਆਪਣਾ ਅੱਜ
ਆਹ ਲੱਗੇ ਨੇ ਮੂਰੇ ਕੈਮਰੇ ਦੇ
ਸਤਿ ਸ਼੍ਰੀ ਅਕਾਲ।
ਦਾ ਬਲੌਗ
ਨਿਊ ਕਾਰ ਦਾ ਵਲੌਗ। ਸਤਿ ਸ਼੍ਰੀ ਅਕਾਲ ਜੀ।
ਦੋ ਪਾਸੇ ਉੱਧਰ ਵੀ ਆ।
ਤੇ ਸਾਡੀ ਫਸਟ ਰਾਈਡ ਗੁਰੂ ਘਰ, ਤੇ ਅਸੀਂ ਚੱਲੇ ਹਾਂ ਹੁਣ ਗੁਰੂ ਘਰ ਮੱਥਾ ਟੇਕਣ, ਸਾਰੀ ਫੈਮਿਲੀ ਹਨਾ। ਬੱਚਿਆਂ ਨੇ ਆਪਦੀ ਸੀਟ ਸੰਭਾਲ ਲਈ ਆ।
ਅੱਛਾ, ਜਦੋਂ ਕਹਿੰਦਾ ਮੂਰੇ ਦੇਖਣਾ ਆਪਾਂ,
ਸਪੇਸ ਤਾਂ ਬਹੁਤ ਆ ਹਨਾ।
ਹਮ ਦੇਖ ਆਪਾਂ ਕਿੰਨੀ ਜਗ੍ਹਾ ਪਈ ਆ
ਮੂਰੇ ਦੇਖਣਾ ਆਪਣਾ, ਮੂਰੇ ਕੈਮਰਾ ਲੱਗਿਆ ਆਪ
ਹਾਂ, ਹਾਂਜੀ ਬੇਟਾ ਆ।
ਵਿਚਾਲੇ ਵੀ ਹਨਾ।
ਜੇ ਅਸੀਂ ਨਹੀਂ ਬੈਠੇ।
ਜੇ ਉਹ ਤੀਜਾ ਵੀ ਬਹਿ ਜਾਏ, ਜਿਵੇਂ ਮੰਮੀ ਮੋਟੀ ਆ ਆਪਣੀ, ਉਹ ਵੀ ਬਹਿ ਜਾਊ, ਤਾਂ ਵੀ ਆਪਾਂ ਖੁੱਲੇ ਖੁੱਲੇ ਹੋਵਾਂਗੇ ਐਨ ਆਰਾਮ ਨਾਲ, ਵੀ ਉਹਦੇ ਵਿੱਚ ਨਾਲ ਚਿਪਕੇ ਚਿਪਕੇ ਹੁੰਦੇ ਆ ਬਰੀਜਾਂ ਦੇ ਵਿੱਚ।
ਲਾਉਣ ਦੇ।
ਚਲੋ ਜੀ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ,
ਸਤਿ ਸ੍ਰੀ ਅਕਾਲ। ਬੋਲੇ ਬੋਲੇ ਸਾਰੇ ਹਾਲਾ।
ਸਤਿ ਸ੍ਰੀ ਅਕਾਲ।
ਸ੍ਰੀ ਅਕਾਲ। ਸਾਡੇ ਵਿੱਚ ਵੀ ਆਉਂਦਾ ਨਾ।
ਬਹਿ
ਇੱਕ ਆ
ਜਿਹੜਾ ਟਾਈਮ ਦੀ ਕਰਾਂ
ਬਜਾਇਆ ਵਾਜਾ ਪਾਉਣ, ਨੌ ਦਵਾਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ।
ਆ ਜਾਓ ਇੱਧਰ।
ਗੁਰਦੁਆਰੇ ਲਾਏ ਪਾਵਨੀ, ਹਰ ਪਿਆਰ ਜੀਉ। ਗੁਫਾ ਅੰਦਰ ਰਖ ਕੇ ਵਾਦਾ ਸਾਚੈ ਕਰ ਗਾਵੋ, ਗਾਵੋ ਤਾਂ ਸੋਹਿਲਾ ਕਰ ਸਾਚੈ, ਜਿਥੈ ਸਦਾ ਸੱਚ ਧਿਆਵੈ। ਸੱਚੈ ਕਰ ਗਾਵੈ। ਕਹੈ ਨਾਨਕ ਸੱਚ ਸੋਹਿਲਾ ਸੱਚੈ ਕਰ ਗਾਵੈ। ਅਨੰਦ ਸੁਣੋ ਬੜ ਭਾਗੀ ਹੋ ਸਗਲ ਪਾਰ ਬ੍ਰਹਮ ਪ੍ਰਭ ਪਾਇਆ ਉਤਰ।
ਮੈਂ ਟਾਈਮ ਹੋਇਆ ਬਾਬੇ ਦਾ ਮੈਂ ਵਾਲੇ ਆ।
ਹਨੂਮਾਨ ਸਰ ਗਰੜ ਸਮਾਨਾ, ਸੁਰਪਤ ਨਰਪਤ ਨਹੀਂ ਗੁਣ ਜਾਣਾ। ਚਾਰ ਵੇਦ ਔਰ ਸਿਮਰਤ ਪੁਰਾਨਾ, ਕਮਲਾ ਪਤ ਕਬਲਾ ਨਹੀਂ ਜਾਣਾ। ਕਹੈ ਕਬੀਰ ਸੋ ਭਰਮੈ ਨਾਹੀ, ਤਗ ਲਗ ਰਾਮ ਰਹੈ ਸਰਣਾਹੀ। ਕਹੈ ਕਬੀਰ ਸੋ ਭਰਮੈ ਨਾਹੀ, ਤਗ ਲਗ ਰਾਮ ਰਹੈ ਸਰਣਾਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਪਰਲੇ ਪਾਸੇ ਹੋ ਜਾਣਾ। ਚਲੋ ਜੀ, ਆਪਾਂ ਗੁਰੂ ਘਰ ਮੱਥਾ ਟੇਕ ਆਏ ਹਨਾ, ਤੇ ਹੁਣ ਆਪਾਂ ਚੱਲੇ ਆ ਖੇਤ, ਤੇ ਉਹ ਆਪਣਾ ਖੇਤ ਦੇਖੋ।
ਬਹਿ ਜਾਓ ਇੱਕ ਜਣਾ।
ਹੁਣ ਆਪਾਂ ਦਸਵੀਂ ਆਏ ਬਾਬਾ ਜੀ ਦੇ ਮੱਥਾ ਟੇਕਣ ਜਾ ਰਹੇ ਆ। ਤੇ ਆਹ ਦੇਖ ਲਓ ਬਾਂਦਰ ਆਹ ਖੜੇ ਨੇ ਬਾਹਰ, ਇਹਨਾਂ ਤੋਂ ਹੁਣ ਸੀਟ ਤੇ ਵੀ ਨਹੀਂ ਬੈਠਿਆ ਜਾਂਦਾ ਹੈਗਾ। ਮੌਜਾਂ ਨਾਲ।
ਸਤਿ ਸ੍ਰੀ ਅਕਾਲ ਆਪੇ ਕਰ।
ਸਤਿ ਸ਼੍ਰੀ ਅਕਾਲ ਬਾਬਾ ਜੀ।
ਠੀਕ, ਸਤਿ ਸ੍ਰੀ ਅਕਾਲ ਭਾਈ।
ਆਹ ਦੇਖੋ ਮਾਂ ਬਾਬਾ ਜੀ ਸਕਾਰਪੀਓ ਦੇ ਬਰਾਬਰ ਹੀ ਪਹੁੰਚੇ।
ਚਲ ਚਲਾ ਕੇ ਤੇ
ਹੋਰ ਨਾ ਹੋਰ
ਬਾਬੇ ਦੇ ਸਾਈਕਲ
ਹੋਰ ਖੜੀ ਬਾਬੇ ਦੀ ਸਕਾਰਪੀਓ।
ਹੋਰ ਹੋਰ
ਲੰਬੜਦਾਰ ਨੂੰ ਲਿਆਂਦਾ, ਲੰਬੜਦਾਰ ਨੂੰ ਤਾਂ ਕਿਹੜਾ ਬਣ ਅੱਜ।
ਉਹ ਕਿ
ਉਹਨੂੰ ਦਬਾਵਾਂਗੇ ਜੀ, ਉਹ ਹਾਲੇ ਉੱਠੇ ਨਹੀਂ ਹੈਗੇ।
ਚੱਲ ਹੌਲੀ ਹੌਲੀ ਟਿਕਾਈ ਨਾਲ।
ਹਾਂ, ਉਹ ਤਾਂ ਰਾਤ ਬਹਿ ਗਏ ਤੇ ਉਹ ਦੇਖ ਲਈ ਉਹਨਾਂ ਨੇ ਬੈਠ ਕੇ।
ਚੱਲ ਕੋਈ ਨੀ, ਠੀਕ ਹੈ, ਛੇੜਾ ਕਰੋ ਐ ਜਿਆਦੇ।
ਹੂੰ।
ਆਓ ਕੁੱਤੇ ਆ ਰਹੇ ਨੇ।
ਹੋਰ
ਉਹ ਵਿੱਚ ਗੋਲ ਕਰਕੇ ਰੱਖ ਦੋ ਇਹਨੂੰ, ਥਾਰ ਦੇ ਵਿੱਚ ਰੱਖ ਦੋ ਇਕੱਠਾ ਦਾ ਐ ਰੱਖ ਦੋ, ਖੋਲ ਕੇ ਨਹੀਂ।
ਹਾਂ, ਤਾਂ ਹੱਥ ਦੇ ਤਾਂ ਹੱਥ ਉਹ ਕਰ।
ਚਲੋ ਜੀ, ਹੁਣ ਆਪਾਂ ਬਾਬਾ ਜੀ ਦਾ ਸ਼ੁਕਰਾਨਾ ਕਰੀਏ, ਮੱਥਾ ਟੇਕੀਏ ਆਪਾਂ ਆਪਣੇ ਦਸਵੀਂ ਆਏ ਬਾਬਾ ਜੀ ਦੇ। ਇਹ ਹੈਗੇ ਨੇ ਬਾਪੂ ਜੀ ਦੇ ਛੋਟੇ ਭਰਾ, ਚਾਚਾ ਜੀ ਦੇ ਬੇਟਾ। ਵਾਹਿਗੁਰੂ।
ਚਲੋ ਜੀ, ਮੱਥਾ ਆਪਾਂ ਨੇ ਟੇਕ ਲਿਆ ਤੇ ਬਾਬਾ ਜੀ ਦਾ ਸ਼ੁਕਰਾਨਾ ਕਰ ਲਿਆ। ਹੁਣ ਆਪਾਂ ਚੱਲੇ ਆਂ ਘਰੇ,
ਨਾ ਲੱਖ ਰੁਪਏ ਨਹੀਂ ਲੱਖ ਦੇ ਦਿੰਦਾ।
ਉਹ ਲੇਬਲ ਆਏ ਨੂੰ ਲਾਏ ਨੂੰ
ਕਿਉਂਕਿ ਬੱਚਿਆਂ ਦੇ ਸਕੂਲ ਦਾ ਟਾਈਮ ਹੋਣ ਵਾਲਾ ਹਨਾ। ਤੇ ਆਪਾਂ
ਹਵਾਈ ਕਾਈ ਨਾ ਦਾਰੂ ਜਿਹੜਾ ਲੱਗੇ ਹੋਏ ਨਾ ਕਾਗਜ਼ਾਂ ਨੂੰ
ਪਹਿਲਾਂ ਮੇਰਾ ਤਾਰੇ ਨੇ ਆਪਣੇ
ਆ ਚਾਚੇ ਹੋਰੀ ਕੇਲੇ ਤੋੜਦੇ ਨਹੀਂ ਹੈਗੇ, ਐਂ ਖਰਾਬ ਹੋ ਜਾਂਦੇ ਨੇ ਇਹਨਾਂ ਨੂੰ।
ਪਹਿਲਾਂ ਬਹੁਤ ਦਰਦ ਸਕਦਾ ਉਦੋਂ।
ਹੈ।
ਆ ਕੇਲੇ ਲੱਗ ਰਹੇ ਨੇ ਮਾਂ ਚਾਚਾ ਜੀ ਕੇ, ਮਾਂ ਇਹ ਉਹ ਨਹੀਂ ਕਰਦੇ ਹੈਗੇ, ਘੜਾਂ ਨੂੰ ਕੱਟਦੇ ਨਹੀਂ ਹੈਗੇ, ਐਂ ਖਰਾਬ ਹੋ ਜਾਂਦੇ ਨੇ।
ਨਾ ਇਹ ਕੱਢਣਾ ਪੁੱਤ, ਇਹ ਕੱਢਣਾ ਚੋਂ।
ਵੀ ਪਕਾ ਲਿਆ ਕਰੋ ਤੁਸੀਂ, ਪਤਾ ਨਹੀਂ ਹੋਣਾ ਹਾਲੇ ਚੀਜ਼ ਦਾ ਵੀ ਇਹ ਕਿਵੇਂ ਪਕਾਏ ਜਾਂਦੇ ਨੇ, ਦਵਾਈ ਮਿਲਦੀ ਆ।
ਆ ਕੀ ਆ? ਦੇਖ,
ਚਾਰ ਲੇਬਰ ਦੀ ਪੁਆਇੰਟ ਵਾਲੇ ਦੀ ਨਾ
ਆ ਪਹਿਲਾਂ ਨਾਲੋਂ ਰੰਗ ਦੇ ਆ, ਇਹਦੇ ਵਿੱਚ ਚਾਬੀ ਆ।
ਹੁਣ ਤਾਂ ਜੀਰੀਆਂ ਵੀ ਨਿਸਣ ਲੱਗ ਗਈਆਂ ਜੀ, ਬੂਝਾ ਜਿਹਾ ਕਰਦੀਆਂ ਜਾਂਦੀਆਂ ਨੇ। ਦੇਖੋ ਜੀ, ਹਲੇ ਅੱਠ ਵਜੇ ਨੇ। ਹਾਂਜੀ, ਪੈ ਰਿਹਾ ਮੀਂਹ ਆ ਗਿਆ। ਆਪਣੇ ਬੱਚੇ ਸਕੂਲ ਵਾਗੇ ਨੇ ਤੇ ਮੱਗਰ ਹੋਰੀ ਗੱਡੀ ਲੈ ਕੇ ਗਏ ਨੇ ਤੇ ਇੱਧਰ ਰੱਬ ਨੇ ਮੀਂਹ ਨਾਲ ਨਿਹਾਲ ਕਰਤੇ ਆਪਾਂ। ਅੱਜ ਫੇਰ ਮੀਂਹ ਆ ਗਿਆ, ਕੱਲ ਵੀ ਮੀਂਹ, ਅੱਜ ਵੀ ਮੀਂਹ, ਪਰਸੋਂ ਵੀ ਮੀਂਹ, ਸਾਰੇ ਕਿਤੇ ਪਾਣੀ ਹੀ ਪਾਣੀ ਹੋਇਆ ਪਿਆ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ।
ਹਾਂ, ਕਰਤਾ ਬੰਦ। ਲਓ ਜੀ, ਹੁਣ ਤੁਹਾਨੂੰ ਦਿਨ ਚ ਦਿਖਾਉਣੇ ਆ ਗੱਡੀ, ਕਿਉਂਕਿ ਰਾਤ ਤਾਂ ਹਨੇਰਾ ਹੋ ਗਿਆ ਸੀ ਤੇ ਮੀਂਹ ਆ ਗਿਆ ਆਪਣੇ ਫੁੱਲ।
ਵਧਾਈਆਂ ਬਈ।
ਵਧਾਈਆਂ ਵਧਾਈਆਂ। ਕਿਵੇਂ ਆ ਫਿਰ ਜਹਾਜ਼?
ਵਧੀਆ। ਸਤਿ ਸ੍ਰੀ ਅਕਾਲ ਭਾਈ।
ਹਾਂ, ਕਹਿੰਦੇ
ਵਧਾਈਆਂ ਜੀ ਤੁਹਾਨੂੰ।
ਠੀਕ ਹੈ ਗੱਡੀ।
ਵਧੀਆ ਜੀ ਯਾਰ।
ਠੀਕ ਆ, ਠੀਕ ਹੈ ਕਹਿੰਦੇ।
ਪਹਿਲਾਂ ਤਾਂ ਸਾਡਾ ਡੈਡੀ ਥੋੜਾ ਜਿਹਾ ਦਿਲ ਹੋਇਆ ਸੀ
ਹਾਂ, ਪਹਿਲਾਂ ਤਾਂ ਮਸਾਂ ਮੰਨਿਆ, ਕਹਿੰਦੇ ਕਹਿੰਦੇ ਉਹਦਾ ਗਾਣਾ।
ਜਦੋਂ ਡੈਡੀ ਕੋਲ ਗੱਡੀ ਦਾ ਨਾਂ ਲੈਂਦੇ, ਡੈਡੀ ਦੇ ਮੂੰਹ 'ਚ ਬੁਰਕੀ ਫੁੱਲ ਜਾਂਦੀ ਸੀ।
ਹੋਰ ਬੋਲੇ ਜਾਂਦੀ।
ਜਦੋਂ ਦੇਖੀ ਡੈਡੀ ਨੇ ਗੱਡੀ, ਦਿਲ ਬਾਗੋ ਬਾਗ ਹੋ ਗਿਆ।
ਹਾਂ, ਜਦੋਂ ਦੇਖ ਲਿਆ ਫੇਰ ਐ ਆ ਗਿਆ, ਹਾਂ ਹੈਗੀ ਆ ਬਾਕੀ ਜਿਹੀ ਜੀ ਕਹਿੰਦੇ ਨੇ। ਪਹਿਲਾਂ ਮੈਨੂੰ ਐ ਸੀ, ਮੈਂ ਕਿਹਾ ਹੁਣ ਕਿਹੜੀ ਸਕਾਰਪੀਓ ਕਿਹੜੀ ਆ, ਵੀ ਲੈਣੀ ਤਾਂ ਚੱਜ ਦੀ ਲੈ ਲਓ ਕੋਈ।
ਹਾਂ ਹਾਂ, ਹੋਰ ਹੋਰ
ਫਿਰ ਜਦੋਂ ਦੇਖ ਲਿਆ ਮੈਂ ਸਾਰਾ ਕੁਝ, ਮੈਂ ਬਾਕੀ ਹੈਗੀ ਆ ਜਹਾਜ਼।
ਜਹਾਜ਼ ਆ ਵੀ।
ਹਾਂ, ਦੇਖਣ ਜੋਗਰੀ ਹੈਗੀ ਆ। ਮੈਂ ਤਾਂ ਮੈਂ ਕਿਤੇ ਊਈਂ ਪੈ ਜੋ ਪਹਿਲਾਂ ਹੁੰਦੀਆਂ ਤੇ ਉਹ ਨਾ ਹੋਣ ਕਿਤੇ, ਉਹ ਜੀ ਨਹੀਂ ਹੈਗੀ ਹੁਣ ਇਹ।
ਹੂੰ
ਬਹਿ ਕੇ ਦੇਖ ਬੱਚਾ
ਵੀ ਤਾਂ ਫਿਰ ਫੌਜ ਨੂੰ ਦੇ ਦੀ, ਮੈਂ ਉਹੀ ਲਾਵਾਂਗੇ ਮੈਂ।
ਡੈਡੀ ਦੀ ਅੱਖ ਤਾਂ ਜੀ ਫੋਰਚੂਨਰ ਦੀ ਆ।
ਹੋਰ ਚੱਲ ਪ੍ਰਮਾਤਮਾ ਵੀ ਦਵਾ ਦੂਗਾ, ਕੰਮ ਕਰੀਏ ਹਨਾ।
ਹਾਂ ਜੀ, ਇਹ ਤਾਂ ਹੈਗਾ, ਮਿਹਨਤ ਕਰਦੇ ਆ ਜਦੋਂ ਆਪਾਂ,
ਹਾਂ, ਹੌਲੀ ਹੌਲੀ
ਨੀਤ ਸਿੱਧੀ ਰੱਖੋ।
ਨੀਤ, ਹਾਂ ਬਸ ਸਭ ਤੋਂ ਵੱਡੀ ਗੱਲ ਆ
ਆ ਨਾਲ ਹੋਰ।
ਹੂੰ
ਮਿਹਨਤ ਕਰੋ।
ਹਾਂ,
ਹਾਂ ਜੀ।
ਨਾ ਬਾਹਰੋਂ ਲਿਆ ਦਿੰਦਾ ਪਾ ਗੱਲ ਕੋਈ
ਪਟਿਆਲੇ ਪੁੱਛ ਕੇ।
ਚਾਹੀਦੇ ਆ।
ਸਵਾ ਲੱਖ ਰੁਪਏ ਲੱਗਿਆ ਨਾਲ ਉਹਦਾ।
ਟਾਇਰ ਵੀ ਇਹਦਾ ਹੋ ਨੇ ਪਹਿਲਾਂ ਇਹਦੀ ਮੈਨੂੰ ਹਨਾ ਮੰਗੇ।
ਤੈਨੂੰ ਸਨ ਰੂਫ ਖੋਲ ਕੇ ਪਹਿਲਾਂ ਸਕੂਲ ਹੀ ਛੱਡ ਕੇ ਆਉਨੇ ਆ।
ਹਾਂ, ਟਾਇਰ ਵਧੀਆ ਚੌੜੇ ਨੇ, ਐ ਸੀ ਮਹਾ ਕਿਤੇ ਉਹ ਨਾ ਹੁਣ ਤੰਗ ਜੀ ਘੱਟੋ ਘੱਟ ਤੇਰੇ ਗਿੱਠ ਤੋਂ ਵੱਧ ਹੈ,
ਅਠਾਰਾਂ ਦੇ ਨੇ, ਅਠਾਰਾਂ ਦੇ ਨੇ, ਅਠਾਰਾਂ ਦੇ ਨੇ।
ਉਹ ਲੈ ਬੰਦਾ ਵੀਡੀਓ ਪਾ ਕੇ ਥੋੜੇ ਬੰਦੇ ਪਏ
ਗਿੱਠ ਤੋਂ ਵੱਧ ਪੈਣੇ ਇਹ।
ਅਸੀਂ ਲੈ ਕੇ ਨਾ ਕਹਿੰਦਾ ਨਾ
ਮੈਂ ਕਿਹਾ ਉਹ ਤਾਂ ਸਾਡੇ ਵਾਸਤੇ ਲਿਆਂਦੀ ਆ ਵੀ ਤੁਸੀਂ ਲੈ ਜਾਓ, ਅਸੀਂ ਉਹਨੂੰ ਛੇੜਦੀਆਂ ਤੇ
ਸਾਡੇ ਲਈ ਲੈ ਕੇ ਆਏ ਨੇ।
ਅੱਜ
ਹੈਲੋ ਬੁੱਢੀ।
ਅੱਜ ਸਕੂਲ ਨਹੀਂ ਗਿਆ, ਦੇਖ ਲੈ।
ਗੱਡੀ ਦੇ ਚਾਅ ਚ।
ਗੱਡੀ ਤੇ ਜਾ ਕਰਕੇ ਸਕੂਲ ਹੀ ਨਹੀਂ ਗਏ।
ਜਸਨੀਤ ਸਕੂਲ ਗਈ ਹੈ।
ਉਹ ਤਾਂ ਗਈ ਆ।
ਚੱਲ
ਇਹਦੇ ਦਰਦ ਜਿਹਾ ਹੋਣ ਲੱਗ ਗਿਆ ਜਾਣ ਵੇਲੇ ਬਸ।
ਬਸ ਹੁਣ ਹਟ ਗਿਆ, ਹੁਣ ਬੈਲ ਲੱਗ ਗਈ, ਹਟ ਗਿਆ।
ਹੁਣ ਹਟ ਗਿਆ, ਹੁਣ ਤਾਂ ਡੇਲੀ ਹੋਇਆ ਕਰੂ ਦਰਦ।
ਉਹ ਤਾਂ ਘੰਟਾ ਡੇਢ ਘੰਟਾ ਹੋ ਗਿਆ ਹਟੇ ਨੂੰ।
ਅਸੀਂ ਵੀ ਛੋਟੇ ਹੁੰਦੇ ਐਂ ਕਰਦੇ ਹੁੰਦੇ ਸੀ, ਇਹਦੇ ਤੇ ਬੈਲ ਲੱਗ ਜਾਂਦੀ, ਫਿਰ ਉਦੋਂ ਬਾਅਦ ਸਾਡੇ ਹਟ ਜਾਂਦਾ ਸੀ।
ਇਹਦਾ ਵੀ ਐਂ ਹਟਦਾ।
ਮੇਰੇ ਚਾਚੇ ਦਾ ਮੁੰਡਾ ਹੁੰਦਾ ਸੀ, ਉਹ ਕਹਿੰਦਾ ਮੇਰੇ ਰੋਜ਼ ਹੀ ਕਹਿੰਦਾ ਮੇਰਾ ਪੇਟ ਖਰਾਬ ਹੋ ਗਿਆ ਹੈ। ਜਦੋਂ ਜਿੰਨਾ ਚਿਰ ਬੈਨ ਨਾ ਉਹਨੇ ਗੇੜੇ ਲਾਈ ਜਾਂਦਾ ਲਾਈ ਜਾਂਦਾ, ਜਦੋਂ ਬੈਲ ਲੱਗ ਗਿਆ ਟਿੱਕੇ ਬਹਿ ਜਾਂਦਾ।
ਜਦੀ ਠੀਕ ਹੋ ਜਾਣਾ ਦੀ ਸਾਰੀ ਗੜਬੜ ਠੀਕ ਹੈ।
ਹਾਂ, ਸਹੀ ਗੱਲ ਆ।
ਮੈਂ ਟਾਇਰ ਤੋਂ ਥੱਲੇ
ਬਾਰ ਬਾਰ ਸੀਟ ਤੇ ਬੈਠ ਬੈਠ ਕੇ ਚੈੱਕ ਕਰਾਂਗਾ। ਨਿਕਲਿਆ ਨਿਕਲਿਆ ਨਿਕਲਿਆ, ਸਹਿ ਪਰਾਂ ਨੂੰ ਹੋ ਜਾ, ਸਹਿ ਪਰਾਂ ਨੂੰ ਹੋ ਜਾ।
ਆਏ ਆਏ ਦੇਖ,
ਕਰ ਇਹ ਹੁਣ ਨਿਕਲ।
ਉਹ ਕਹਿ ਰਹੇ ਹੋ
ਆਏ ਹਾਏ, ਕੱਲ ਮਾ ਉੱਥੇ ਫੋਟੋਆਂ ਖਿਚਾਉਣ ਇੱਕ ਨੇ ਲੈ ਕੇ ਤੇ ਉੱਪਰ ਚੜ ਕੇ ਅੱਗੇ ਕੋਈ ਚੜ ਜਾ ਕਰੇ ਮੰਨ ਲਾ ਇਹਨਾਂ ਨੇ ਹੀ ਉਹ ਕਰ ਲਿਆ।
ਲੈ ਵੀ ਕੀ ਉਧਰ ਨੂੰ ਹੋ ਜਾ ਤੂੰ, ਲਵੇ ਹੋ ਜਾ।
ਬਾਏ ਬਾਏ ਸਭ ਨੂੰ, ਬਾਏ ਬਾਏ
ਹੁਣ ਮਨ ਹੁਣ ਮੰਤਰੀ ਵਾਂਗੂ ਐ ਕਰ ਦੋ।
ਬਾਏ ਬਾਏ। ਮੈਂ ਸਾਨੂੰ ਕਰ ਦੇਣਾ ਬਾਏ ਬਾਏ।
ਉਹ ਨਹੀਂ ਹੈ ਲੈ ਜਾਓ।
ਲਓ ਜੀ, ਡੈਡੀ ਨੇ ਵੀ ਚਾਅ ਪੂਰਾ ਕਰ ਲਿਆ ਵਿੱਚ ਖੜ ਕੇ ਹਨਾ, ਲੱਗ ਗਿਆ ਪਤਾ ਕਿਵੇਂ ਖੜਦੇ ਨੇ।
ਉਹ ਤਾਂ ਕੋਈ ਫਿਰ ਮੇਰੇ ਵਾਲੀ ਆਈ।
ਰਹਿ ਗਏ ਬਾਪੂ ਜੀ, ਹੁਣ ਬਾਪੂ ਜੀ ਨੂੰ ਵੀ ਖੜਾਉਣਾ। ਮੰਗੇ ਨੂੰ ਹਲੇ ਚਾਹ ਨਹੀਂ, ਪਾਣੀ ਨਹੀਂ।
ਮੈਂ ਤਾਂ ਦੇ ਨਹੀਂ ਵੀਡੀਓ।
ਆ ਜਸਨੀਤ ਦੀ ਜੁੱਤੀ ਆ, ਜਦੋਂ ਜਸਨੀਤ ਛੋਟੀ ਸੀ ਉਦੋਂ ਡੈਡੀ ਲੈ ਕੇ ਆਏ ਤੇ ਉਹਦੇ ਵਾਸਤੇ, ਤੇ ਉਹਨੇ ਥੋੜਾ ਟਾਈਮ ਪਾਈ, ਫਿਰ ਛੋਟੀ ਜੀ ਹੋ ਗਈ, ਕਿਉਂਕਿ ਛੋਟੇ ਬੱਚੇ ਦੇ ਕਿੱਥੇ ਪੈਂਦੀ, ਉਦੋਂ ਤੁਰਦੀ ਜੀ ਤੀ ਮਾੜੀ ਮਾੜੀ ਜੀ। ਫਿਰ ਅਸੀਂ ਨੇ ਸਾਂਭ ਕੇ ਰੱਖ ਲਈ ਤੇ ਅੱਜ ਡੈਡੀ ਕਹਿੰਦੇ ਕਹਿੰਦੇ ਚਲੋ ਅੱਜ ਮੌਕਾ ਹੋ ਮਿਲ ਗਿਆ ਵੀ ਆਹ ਗੱਡੀ ਦੇ ਪਾਉਂਦੇ ਆ। ਇੱਕ ਇਹਦੇ ਪਾਈ ਤੀ, ਇੱਕ ਆਪਣੀ ਬਰੀਜਾ ਗੱਡੀ ਦੇ ਪਾਈ ਸੀ ਆਪਾਂ ਨੇ।
ਮਾਰਿਆ ਮੈਂ ਸਾਨੂੰ ਕਿੱਥੇ ਪੜਦੀ ਹੈ।
ਪੱਟਣਾ ਕਿਹੜਾ?
ਹੋਰ ਪੱਟਣਗੇ, ਪੱਟ ਕੇ ਕਰਨਗੇ ਕਾਲੇ ਨੂੰ।
ਇਹਦੇ ਉੱਪਰ ਦੀ ਹੋਏ ਕਰਦੀ ਆ। ਕਿਹੜੇ ਨੂੰ ਪੱਟਣਗੇ? ਉਹ ਡੈਡੀ ਅੰਮਾ ਹੀ ਪੱਟਦੇ ਹੁੰਦੇ, ਇਹਦੇ ਉੱਪਰ ਦੀ ਹੋਊਗੀ, ਉਹ ਪੱਟਦੇ ਥੋੜੀ ਹੁੰਦੇ ਨੇ।
ਤਾਂ ਹੀ ਹੋਏਗੀ, ਉਹ ਪਰ ਕੀ ਰੰਗ ਦਾ।
ਉਹਦਾ ਉੱਪਰ ਆਉਂਦੇ ਨੇ ਤਾਂ ਉਹ ਆਪਾਂ ਉਹ ਸਾਫ਼ ਕਰ
ਨਹੀਂ, ਨਹੀਂ ਸਾਫ ਕਰਨਾ ਇਹਦੇ ਉੱਪਰ ਮੈਟ ਲੱਗ ਜਾਂਦਾ, ਮਤਲਬ ਪੱਕੇ ਨਹੀਂ ਹੁੰਦਾ ਪੂਰਾ।
ਉਹ ਇਹਦੇ ਉੱਪਰ ਹੀ ਆ ਬੜਾ ਉਰੇ ਉਰੇ ਕਰੇ, ਇਹਦੇ ਉੱਪਰ ਹੀ ਉਰੇ ਉਹਦੇ ਉੱਤੇ ਮੈਂ ਟੱਕ
ਵਿੱਕੀ, ਐ ਨਹੀਂ ਕਹਿੰਦਾ ਮੈਂ, ਤੂੰ ਗੱਲ ਨਹੀਂ ਸਮਝ ਰਿਹਾ।
ਹਾਂ
ਜਦੋਂ ਮੈਟ ਚੱਕੇ ਜਾਂਦੇ ਨੇ ਥੱਲੇ, ਜਿਵੇਂ ਆਪਣੀ ਬਰੀਨਾ ਨਹੀਂ ਹੈਗੀ ਜਿਵੇਂ।
ਹਾਂ ਹਾਂ
ਬਟਨ ਜਾਂ ਕਿੱਥੇ ਆ ਇਹਦੇ ਸੀਟ ਵਾਲਾ?
ਹੈ ਵੀ ਆ ਜਾ।
ਸੀਟ ਵਾਲਾ ਬਟਨ ਜਾਂ ਕਿੱਥੇ ਆ ਮਹਾ?
ਇਹਦੇ ਨਹੀਂ ਹੈ, ਪਰਲੀ ਦੇ ਆ।
ਆਦੀ ਆਦੀ ਗਾਂ ਕਰਨੇ
ਇਹ ਹਾਂ,
ਆ ਠੀਕ ਹੈ।
ਨਾ ਨਾ,
ਜੇ ਗਾਂ ਕਰਨੀ ਤਾਂ ਇਹ ਦੱਬ ਦੋ।
ਉਧਰ ਪਰਾਂ
ਆ ਕਰਨਾ ਇੱਧਰ ਕਰ।
ਪਰਲੀ ਦੇ ਆਏ ਨਹੀਂ ਆ ਤਾਂ ਇਹ ਹੁੰਦੀ ਆ, ਪਰਲੀ ਹੁੰਦੀ ਆ। ਆ ਫਿਰ ਦੇਖਾਂ ਕਿ ਅੱਧੇ ਇੱਧਰ ਦੀ ਬਾਬੇ
ਇਹਦੇ ਵੇਖ, ਇਹ ਮੋਬਾਈਲ ਨਾਲ
ਇਹ ਤਾਂ ਡਰੇ ਜਾਂਦੇ ਨੇ, ਅਸੀਂ ਤਾਂ।
ਆ ਉਹ ਤੱਕ ਤੇ ਕੇ ਨਾ ਆਵੇ।
ਐ ਆਉਂਦੀ
ਖੜ ਜਾ,
ਉਹ ਇੱਕ ਦਿਨ ਹਰਪ੍ਰੀਤ ਨੇ ਮਾਰੀ ਤਾਂ ਪੜਾਕ ਦੇ ਵੱਜੀ ਜਾ ਕੇ।
ਹੋਰ ਐਂ ਆਉਂਦੀ ਆ ਜੀ।
ਮਾਰੋ ਮਾਰੋ, ਇੱਕ ਵਾਰੀ ਕਰਕੇ ਦੇਖੋ।
ਉਹ ਤਾਂ ਡਰ ਗਈ। ਤੈਂ ਪਰਾਂ ਕਰ ਲੈ, ਕਿਤੇ ਮੂੰਹ ਤੇ ਵੱਜੇ ਤੇਰੇ।
ਪੂਰਾ ਆਉਂਦੀ ਆ ਇੱਕ ਹੱਥ ਪਰਾਂ ਕਰ ਲਾ ਓਏ।
ਮੂੰਹ ਮੂਰੇ ਕਰਕੇ ਇਹਦਾ ਮੂੰਹ ਤੇ ਹੋਊਗਾ ਇਹ।
ਤੂੰ ਹੀ ਛਾਪ ਪਵਾਉਣਾ ਹੁੰਦਾ ਪਹਿਲਾਂ।
ਠੀਕ ਆ
ਉੱਤੋਂ ਇਹ ਨਹੀਂ ਆਉਂਦੀ ਹੁੰਦੀ ਭਾਈ ਗਰਦਨ ਕੋਲੋਂ।
ਪਰਾਂ ਹੋ,
ਆ ਇੱਥੇ ਬਟਨ ਤੇ ਹੋਊਗੀ।
ਮੈਂ ਸਿੱਖੂਗਾ, ਦੇਖ ਲੈ, ਖੜ ਜਾ ਮੈਂ
ਇੱਥੋਂ ਆਉਂਦੀ ਆ ਇਹ। ਲੈ
ਮੈਂ ਦੱਸਦਾ ਤੈਨੂੰ ਫਿਰ ਇੱਥੇ ਉਹ ਢਿੱਲੇ
ਮੈਂ ਦੱਸ ਦੇ ਕਿੱਥੇ ਆ ਵਾ ਤੇਰਾ।
ਚੱਲ
ਇੱਕ ਹੋਰ ਆਊਗੀ
ਲੱਭੀ ਚੱਲ ਪਿਆ।
ਉਹ ਲੱਭ ਲੂ ਆਪੇ ਮੈਂ, ਕੋਈ ਨਾ।
ਇੱਕ ਇਹ ਤਾਂ ਇਹ ਤਾਂ ਹੁਆ ਖਿੱਚ ਲਈ ਆਪਾਂ
ਐ ਆਊ।
ਇੱਧਰ ਸਾਈਡ ਜੇ ਤੀ ਆ ਉਹਦਾ ਬਟਨ।
ਇਹ ਹੱਥ ਨਾਲ ਖਿੱਚਣੀ ਪੈਂਦੀ ਹੈ।
ਸਾਹਮਣੇ ਕਰ ਸਹੀ ਸਾਹਮਣੇ ਆ ਪਿਆ ਵਾ ਸਾਹਮਣੇ।
ਉਹ ਮੈਂ ਖੜ ਜਾ, ਮੈਂ ਦੇਖ ਲਾਂ ਖੜ ਜਾ।
ਅੱਛਾ ਜੇ ਐਂ ਚੱਕਣੀ ਹੋਵੇ
ਮੈਂ ਦੱਸਣ ਤਾਂ ਲੱਗ ਰਿਹਾ ਵਿੱਕੀ ਕਹਿੰਦਾ ਮੈਂ ਦੇਖ ਲੈਣਾ।
ਹਵਾ ਪੈਣ
ਮੈਂ ਜੇ ਦੱਸੇਗਾ ਵੀ ਤੂੰ ਫਿਰ ਉਹ ਕਰਦੀ, ਮੈਂ ਦੇਖ ਲੈਂਦਾ, ਦੇਖਦਾ ਕਰੀ ਜਾਂਦਾ।
ਅੱਜ ਉਰਲੇ ਪਾਸੇ ਥੋੜਾ ਜਿਹਾ
ਐ ਵੱਜਣ ਜਰਾ ਸਾਰੇ।
ਕਿੱਥੋਂ ਨਹੀਂ ਹੁੰਦਾ ਡੈਡੀ? ਮੈਨੂੰ ਆ
ਬਸ ਤੈਨੂੰ ਨਹੀਂ ਦੱਸਦੇ ਹੈਗੇ।
ਇਹ ਲੈ ਨਾ ਚੀਜ਼ਾਂ ਨੇ ਤਾਂ ਚੱਕ ਲਈ ਬਰਾਬਰ ਆ ਜੂ ਜੇ ਵੀ ਹੱਥ ਨਾਲ।
ਐ
ਪਰਾਂ ਪਰਾਂ ਬਾਹਰ ਪਰਾਂ
ਐ ਲੱਭ ਕੇ ਉੱਤੇ ਹਵਾ
ਦੇ ਦਿਖਾਇਓ ਕਿੱਥੋਂ
ਇੱਦਾਂ ਹਾਂ ਜੀ
ਆ ਬਾਬਾ, ਪਰਾਂ ਪਰਾਂ
ਨਹੀਂ ਹੁੰਦਾ।
ਮੜੀ ਮੁੱਠੀ ਨਾ ਕਰੇ।
ਪਰਾਂ ਪਰਾਂ ਹੈ ਤੂੰ ਐ ਤੂੰ ਐ ਤੁਸੀਂ ਮਤਲਬ
ਹੋਰ
ਇਹ ਪੜਾ ਫਿਰ ਸਪਰਿੰਗ ਹੁੰਦੇ ਨੇ ਇਹ 'ਚ ਲੱਗੇ ਹੋਏ। ਆ ਜਾਓ ਪੀ ਲੈ ਚਾਹ ਪਾਣੀ। ਆਈ ਆਈ ਦਾ ਔਖਾ, ਇਹਦਾ ਔਖਾ ਹੋ ਜਾਂਦਾ ਨਾ, ਇੱਥੋਂ ਆਲਾ ਇੱਕੋ ਦਾ ਥੱਲੇ ਉਤਰਦਾ।
ਹੋਰ ਦੂਜੀ ਦਾ ਭੁਲੇਖਾ ਪੈਂਦਾ, ਮੈਂ ਵੀ ਸਵੇਰੇ ਆਈ ਮਾਰੀ ਛਾਲ।
ਆਇਆ ਦੀ ਖੇਤ ਇੱਥੇ ਪੈਰ ਧਰ ਕੇ ਫਿਰ ਉਤਰਨਾ ਪੈਂਦਾ। ਆ ਦੇਖ ਇੱਥੇ ਹੱਥ ਰੱਖ ਐ ਉੱਚੀ ਕਰਕੇ।
ਹੂੰ, ਹਾਂ, ਉੱਚੀ ਕਰਕੇ ਉਹ ਹੋ ਜਾਂਦਾ। ਆਪਾਂ ਨੂੰ ਦੂਈ ਦੀ ਆਦਤ ਪੈ ਰਹੀ ਆ, ਆਪਾਂ ਦੂਈ ਦੇ ਜਰਕ ਦੇ ਨੇ ਪੈਰ ਧਰ ਲੈਂਦੇ ਆ ਹੇਠਾਂ।
ਹਾਂ ਉਹ ਨੀਵੇਂ ਹੁੰਦੀ ਆ ਉਹ।
ਹੋਰ
ਰਹਿਣ ਦੇ,
ਆਹ ਚੀਜ਼ ਆ ਗਈ ਤੇ ਲੈਮੀਨੇਸ਼ਨ ਹੋ ਜਾਂਦਾ।
ਰਹਿਣ ਦੇ, ਰਹਿਣ ਦੇ, ਰਹਿਣ ਦੇ, ਰਹਿਣ ਦੇ।
ਅੱਜ ਸਕ੍ਰੈਚ ਨਾ ਪੈਣਾ।
ਸਾਰੇ ਘਰ ਦੀ ਉੱਪਰ ਗਿਆ ਵਧੀਆ
ਇਹਨੂੰ ਠੀਕ ਹੈ, ਪਹਿਲਾਂ ਕਰ ਕਰਾਂ
ਸਾਹਿਬ ਆਏ ਪੁੱਤ, ਹੱਥ ਉੱਥੇ ਆ ਜੂਗਾ। ਸਾਹਿਬ ਬਸ ਕਰ,
ਪਿੱਛੇ ਕਾ ਭਾਈ ਦੀ ਆ
ਆ ਜਾ ਤੂੰ ਸੁੱਖ ਸਾਂਦ ਨਾਲ
ਆ ਬਾਹਰ ਨਿਕਲਿਆ ਹੁਣ
ਇਹਨੂੰ ਐ ਕਿ ਹੁਣ ਸਕੂਲ ਜਾ ਗਿਆ ਤੂੰ।
ਆਪਦਾ ਨਮੇੜ ਲਾ।
ਉੱਤੇ ਨੂੰ ਰਹੂਗੀ ਆ।
ਮਾੜੀ ਉੱਪਰ ਹੋ ਗਿਆ।
ਸਾਹਿਬ।
ਮੈਡਮ ਨੂੰ ਦਿਖਾ ਰਹੇ ਆ ਵੀ ਦੇਖੋ, ਬਹਾਨਾ ਮਾਰ ਕੇ ਘਰੇ ਰਹਿ ਗਿਆ ਸਾਹਿਬ।
ਆ ਇਧਰ ਆ ਪੁੱਤ ਬਾਹਰ ਆ, ਬਾਹਰ ਨਿਕਲ ਦੇਖ।
ਹਾਂ, ਤਾਂ ਨਾ ਸਾਡੇ ਹਾਲ ਆਉਣਾ ਮੈਂ ਬਰਾਬਰ
thank you ਜੀ, ਜਿਨ੍ਹਾਂ ਨੇ ਆਪਾਂ ਨੂੰ ਇੰਨਾ ਪਿਆਰ ਦਿੱਤਾ, ਇੰਨੀਆਂ ਮੁਬਾਰਕਾਂ ਦਿੱਤੀਆਂ ਨੇ ਜੀ, ਸਾਰਿਆਂ ਦਾ ਬਹੁਤ ਬਹੁਤ
ਪੁਰਾਣੀ ਵੇਲੇ ਸਾਰੇ ਰਾਤੇ ਮਸ਼ੀਨ ਨਹੀਂ ਹੈਗਾ।
ਇਹਨਾਂ ਤਾਂ ਹੁਣ ਮਾਰੀ ਜਾਂਦਾ ਹੋਰ ਆਹ ਉੱਤੇ ਉੱਤੇ ਦੀਆਂ ਮਾਰਦਾ ਛਾਲ
ਧੰਨਵਾਦ।
ਅੱਧਾ ਆ ਕੇ।
ਉੱਤੇ।
ਇਹ ਤਾਂ ਸੀਟ ਉੱਪਰ ਦੀ ਇਹ ਲੰਘ ਜਾਂਦੇ ਨੇ।
ਚਾਬੀ ਚੱਕ ਲਈ ਬਾਈ ਚੱਕੀ ਦੀ।
ਹਾਂ, ਰੱਖ ਲਓ ਬਾਬਾ। ਬਾਬੇ ਜਿਹੜੀ ਹੁਣ ਵੀਡੀਓ ਸ਼ੁਰੂ ਕਰੀ ਆਪਾਂ ਉਹਦੀ ਵੀਡੀਓ ਚ ਮਸਾ ਹੋਊਗਾ।
ਕਲਰ ਸ਼ਾਈਨਿੰਗ ਦੇ ਰਿਹਾ ਨਾ ਮੰਗੇ ਇਹ ਤੇ ਹੋਈ ਉੱਪਰ ਗ੍ਰਾਫਿਕਸ ਕੋਟ।
ਪਾਲਣੇ ਪਰ ਹਨਾ। ਲਓ ਜੀ, ਸਾਹਿਬ ਸਿੰਘ, ਸਾਹਿਬ ਸਿੰਘ ਦੇ ਹਾਲ।
ਇੱਕ ਇਹਦੇ ਪਾ ਦੋ, ਛੋਟਾ ਇਹਦੇ ਪਾ ਦੋ, ਵੱਡਾ ਤੁਸੀਂ ਪਾ ਲਓ।
ਹਾਂਜੀ ਹਾਂ।
ਆ ਜਾ ਜੱਜ ਵੀ ਲੱਗ।
ਛੋਟਾ ਛੋਟੀ ਗੱਡੀ ਦੇ।
ਹੂੰ ਹੂੰ
ਮੈਂ ਉਹ ਐ ਮਗਰ ਬਾਈ
ਮੈਨੂੰ ਤਾਂ
ਧੰਨਵਾਦ ਕਰਦੇ ਹਾਂ ਸਾਰੇ ਵੀਰਾਂ ਦਾ ਜੀ, ਤੁਹਾਡੀ ਕਿਰਪਾ, ਤੁਹਾਡਾ ਸਦਕਾ, ਤੁਸੀਂ ਸਾਨੂੰ ਪਿਆਰ ਕਰਦੇ ਹੋ ਜੀ, ਤਾਂ ਅਸੀਂ ਅੱਜ ਗੱਡੀਆਂ ਵਾਲੇ ਹੋ ਗਏ। ਅੱਜ ਤਾਂ ਉਹਦਾ ਕਹਿਣਾ ਰੇੜੇ ਵਾਲੇ ਸੀ ਬਸ, ਬਲਦ ਰੇੜੇ ਵਾਲੇ ਸੀ ਨਾ ਸਾਡੀ ਟੀਮ।
ਹਾਂ ਜੀ।
ਆਪਦੀ ਇੱਕ ਹੋਰ ਦੋਸਤ ਨੂੰ ਪਾਉਂ।
ਉਧਰ ਦੇਖ ਬਤਾ ਦਿਖਾ ਨਾ। ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਦਾ।
ਸਤਿ ਸ਼੍ਰੀ ਅਕਾਲ।
ਅੱਜ ਤੁਸੀਂ ਸਾਨੂੰ ਪਸੰਦ ਕਰਦੇ ਹੋ, ਸਾਡੇ ਫਿਲਮਾਂ ਦੇਖਦੇ ਹੋ, ਤਾਂ ਕਰਕੇ ਭਈ ਅਸੀਂ ਅੱਜ ਗੱਡੀਆਂ ਵਾਲੇ ਹੋ ਗਏ। ਪ੍ਰਮਾਤਮਾ ਤੁਹਾਨੂੰ ਵੀ ਤਰੱਕੀਆਂ ਬਖਸ਼ੇ, ਅਸੀਂ ਇਹੀ ਉਮੀਦ ਕਰਦੇ ਹਾਂ, ਚੜ੍ਹਦੀ ਕਲਾ ਹੋਵੇ ਸਭ ਦੀ।
ਹਾਂ ਜੀ। ਪਰਮਾਤਮਾ ਸਾਰਿਆਂ ਨੂੰ ਗੱਡੀਆਂ ਦੇਵੇ
ਡੈਡੀ, ਮੇਰੀ ਮੰਮੀ
ਹਾਂ, ਸਾਰਿਆਂ ਨੂੰ ਗੱਡੀਆਂ ਦੇ ਭਾਈ, ਜਿਵੇਂ ਸਾਨੂੰ ਪ੍ਰਮਾਤਮਾ ਨੇ
ਹਨਾ।
ਦੋ।
ਕਿਰਪਾ ਕੀਤੀ ਹੈ।
ਇਹ ਤੁਹਾਡਾ ਪਿਆਰ ਆ ਜਿਹੜੇ
ਬਿਲਕੁਲ ਜੀ,
ਡੈਡੀ, ਸੋਦੇ ਮੈਂ
ਅਸੀਂ ਅੱਜ ਕੱਖਾਂ ਤੋਂ ਲੱਖਾਂ ਦੇ ਹੋਏ ਆ।
ਲੱਖਾਂ ਦੇ ਹੋਏ ਆ। ਹਾਂ, ਤੁਹਾਡਾ ਪਿਆਰ ਆ ਹਨਾ ਜੀ, ਸਾਨੂੰ ਤੁਸੀਂ ਪਸੰਦ ਕਰਦੇ ਹੋ,
ਹੂੰ।
ਡੈਡੀ, ਡੈਡੀ
ਤਾਂ ਅਸੀਂ ਸਾਹਿਬ।
ਸਾਡੀਆਂ ਫਿਲਮਾਂ ਦੇਖ ਨਾ ਪੁੱਤ ਖੜ ਜਾ। ਤਾਂ ਦੇਖੋ ਅਸੀਂ ਅੱਜ ਗੱਡੀਆਂ 'ਚ ਬੈਠਣ ਜੋਗਰੇ ਹੋਏ, ਤੁਸੀਂ ਨੇ ਕਰਿਆ, ਬਾਬੇ ਨਾਨਕ ਦੀ ਕਿਰਪਾ ਹੋਈ ਹੈ। ਬਾਕੀ ਹੀਲਿਆਂ ਵਸੀਲਾ ਹੋ ਜਾਂਦਾ, ਜਿਵੇਂ ਕਹਿੰਦੇ ਨੇ, ਸਾਰਾ ਕੁਛ ਸਾਰਾ ਕੁਛ ਹੀ ਬਣ ਜਾਂਦਾ।
ਹਾਂ, ਇਹ ਤਾਂ ਹੈਗਾ ਜੀ।
ਹਾਂਜੀ, ਠੀਕ ਹੈ ਜੀ, ਧੰਨਵਾਦ ਕਰਦੇ ਹਾਂ ਤੁਹਾਡਾ।
ਚਲ ਹਾਂਜੀ।
ਹਾਂਜੀ, ਹੁਣ ਵਾਰੀ ਹੈ ਜੀ ਕਮੈਂਟਾਂ ਦੀ, ਤੇ ਜਿਹੜੇ ਆਪਾਂ ਨੂੰ ਕਮੈਂਟ ਆਏ ਨੇ ਹਨਾ, ਆਪਾਂ ਉਹਨਾਂ ਦੇ ਨਾਮ ਬੋਲਣ ਲੱਗੇ ਹਾਂ ਜੀ। ਮੰਨੂ ਗਰੇਵਾਲ, ਰਾਜਵਿੰਦਰ ਕੌਰ ਯੂਕੇ ਤੋਂ, ਨਵਜੋਤ ਵਾਲ ਕੈਨੇਡਾ ਤੋਂ, ਹਰਭਜਨ ਕੌਰ ਪੰਚਕੂਲੇ ਤੋਂ, ਪੁਸ਼ਪਿੰਦਰ ਕੌਰ, ਅਮਿਤ ਅਛਰਾ, ਕੁਲਵਿੰਦਰ ਸਿੰਘ, ਗੁਰਸ਼ਰਨ ਸਿੰਘ ਜਲਵੇੜਾ ਤੇ ਗਗਨਦੀਪ ਜਲਵੇੜਾ, ਅਮਿਤ ਅਛਰਾ, ਦਿਓਲ ਅਲੀ, ਆਸ਼ੂਪ੍ਰੀਤ, ਗਗਨ ਢੀਂਡਸਾ। ਇਹ ਕਹਿੰਦੇ ਵੀ ਇਹ ਕੁੜੀ ਕਿਹੜੀ ਆ? ਮੈਨੂੰ ਲੱਗਦਾ ਜਿਹੜੀ ਵੀਡੀਓ ਦੇ ਵਿੱਚ ਨਵੀਂ ਕੁੜੀ ਆਈ ਆ ਹਨਾ, ਉਹਦੇ ਬਾਰੇ। ਇੱਕ ਤਾਂ ਹੈਗੀ ਆ ਤਾਂ ਕੀ ਨਵਾਂ ਚਰਨੋ, ਉਹ ਤਾਂ ਹੈਗੀ ਆ ਜੀ ਮਲੇਰਕੋਟਲੇ ਦੀ, ਤੇ ਜਿਹੜੀ ਦੂਜੀ ਆ ਮਮਤਾ, ਉਹ ਹੈਗੀ ਆ ਲੁਧਿਆਣੇ ਦੀ ਜੀ, ਲੁਧਿਆਣੇ ਕੋਲ ਪਿੰਡ ਆ, ਉੱਥੋਂ ਆਉਂਦੀ ਆ ਜੀ ਉਹ। ਤੇ ਅਗਲਾ ਨਾਮ ਹੈਗਾ ਸੋਨੀ ਉੱਪਲ, ਮੁਹੰਮਦ ਅਫਜ਼ਲ, ਮੁਹੰਮਦ ਤਾਰਿਕ ਕਾਲੋ ਜੱਟ ਪਾਕਿਸਤਾਨ ਤੋਂ ਜੀ, ਰਵਿੰਦਰਜੀਤ ਕੌਰ। ਇਹ ਕਹਿੰਦੇ ਵੀ ਬਾਪੂ ਦੇ ਪਰਨਾ ਬੰਨਿਆ ਕਰੋ, ਵੀ ਪਰਨੇ ਨਾਲ ਸੋਹਣੇ ਲੱਗਦੇ ਨੇ। ਅਸੀਂ ਤਾਂ ਬਹੁਤ ਕਹਿੰਦੇ ਹਾਂ ਜੀ ਵੀ ਪਰਨਾ ਬੰਨਿਆ ਕਰੋ, ਪਰ ਉਹ ਪਰਨਾ ਰੱਖਦੇ ਨਹੀਂ ਹੈਗੇ, ਉਹਨਾਂ ਦਾ ਸਿਰ ਮੱਚਣ ਲੱਗ ਜਾਂਦਾ। ਉਹ ਕਹਿ ਦਿੰਦੇ ਨੇ ਵੀ ਖਾਜ ਹੋਣ ਲੱਗ ਜਾਂਦੀ ਆ, ਵੀ ਗਰਮੈਸ਼ ਜਿਹੀ ਹੋ ਜਾਂਦੀ ਆ ਸਿਰ ਨੂੰ, ਇਸ ਕਰਕੇ ਉਹ ਬਿਨਾਂ ਪਰਨੇ ਤੋਂ ਰਹਿੰਦੇ ਨੇ। ਵੀ ਜਦੋਂ ਕੋਈ ਤਿਉਹਾਰ ਵਿਹਾਰ ਹੁੰਦਾ, ਉਦੋਂ ਅਸੀਂ ਉਹਨਾਂ ਦੇ ਛੋਟਾ ਜਿਹਾ ਪਰਨਾ ਬੰਨ੍ਹ ਦਿੰਦੇ ਹਾਂ। ਉਹ ਸਿਆਲ 'ਚ ਵੀ ਨਹੀਂ ਬੰਨ੍ਹਦੇ ਹੈਗੇ। ਜੇ ਵੀ ਹੁਣ ਠੰਡ ਹੋ ਜਾਂਦੀ ਆ, ਅਸੀਂ ਕਹਿ ਦਿੰਦੇ ਹਾਂ ਵੀ ਠੰਡ ਲੱਗ ਜੂਗੀ ਹੈ ਨਾ, ਵੀ ਬੰਨ੍ਹ ਲਓ, ਫਿਰ ਉਹ ਮਤਲਬ ਮੀਟਰ ਕੁ ਦਾ ਪਰਨਾ ਬਸ, ਜਿਹੜਾ ਇੱਕੇ ਗੇੜਾ ਆ ਕੇ ਇੱਥੇ ਆਈਂ ਪੂਰਾ ਹੋ ਜੇ, ਬਸ ਇੰਨਾ ਕੁ ਪਰਨਾ ਬੰਨ੍ਹਦੇ ਨੇ। ਉਹ ਕਹਿੰਦੇ ਨੇ ਮੇਰੇ ਤੋਂ ਰੱਖਿਆ ਨਹੀਂ ਜਾਂਦਾ, ਝੱਲਦਾ ਨਹੀਂ ਹੈਗਾ ਉਹਨਾਂ ਤੋਂ ਪਰਨਾ, ਤਾਂ ਕਰਕੇ ਉਹ ਪਰਨਾ ਨਹੀਂ ਬੰਨ੍ਹਦੇ ਹੈਗੇ।
ਤੇ ਅਗਲਾ ਨਾਮ ਹੈਗਾ ਚਰਨਪ੍ਰੀਤ ਸਿੰਘ, ਗੁਰਤੇਜ ਸਿੰਘ ਚਹਿਲ, ਬਲਦੇਵ ਸਿੰਘ ਰਸੀਦਾਂ ਤੋਂ ਜੀ, ਧਮਤਾਨ ਸਾਹਿਬ, ਕੁਲਵੰਤ ਸੋਹੀ, ਕੁਲਵਿੰਦਰ ਸੰਧੂ ਗੰਗਾ ਨਗਰ ਤੋਂ। ਤੇ ਅਗਲਾ ਨਾਮ ਹੈਗਾ ਅਲੀ ਹੁਸੈਨ। ਇਹ ਕਹਿੰਦੇ ਵੀ ਤੁਹਾਡੀਆਂ ਵੀਡੀਓ ਇੰਨੀਆਂ ਵਧੀਆ ਲੱਗਦੀਆਂ ਨੇ ਸਾਨੂੰ, ਬਲੌਗ ਤੁਹਾਡੇ ਜੀ ਕਰਦਾ ਵਾਰ-ਵਾਰ ਦੇਖੀ ਜਾਈਏ, ਪਾਕਿਸਤਾਨ ਤੋਂ ਨੇ ਜੀ। Thank you so ਮੱਚ, ਤੁਸੀਂ ਇੰਨਾ ਪਸੰਦ ਕਰਦੇ ਹੋ ਸਾਡੀਆਂ ਵੀਡੀਓ ਨੂੰ, ਹੈ ਨਾ, ਤੇ ਐਵੇਂ ਆਪਦਾ ਪਿਆਰ ਦਿੰਦੇ ਰਿਹਾ ਕਰੋ। ਅਗਲਾ ਨਾਮ ਹੈਗਾ ਜੀ ਲੁਧਿਆਣੇ ਵਾਲੇ ਅਮਰ ਸਿੰਘ ਪਟਿਆਲੇ ਤੋਂ, ਅਮਰਜੀਤ ਕੌਰ ਰੰਧਾਵਾ, ਪਿੰਡ ਘੋਲੀਆਂ ਖੁਰਦ, ਜ਼ਿਲ੍ਹਾ ਮੋਗਾ, ਜਸਵਿੰਦਰ ਸਿੰਘ ਗਿੱਲ ਕੋਕਰੀ ਕਲਾਂ ਤੋਂ, ਵਿਪਨ ਕੁਮਾਰ, ਹਰਪ੍ਰੀਤ ਕੌਰ, ਸੰਦੀਪ ਬਾਠ, ਵਿੱਕੀ ਉਬਿਆ, ਫਨੀ ਜੱਟੀ, ਨੀਲਮ ਸ਼ਰਮਾ, ਜੀਤ ਢਿੱਲੋਂ, ਵਿੱਕੀ ਉਬਿਆ, ਬਲਵੰਤ ਸਿੰਘ ਸੇਖੋਂ, ਕਮਲ ਬਾਦਸ਼ਾਹ, ਪਿੰਡ ਡੇ ਡੇਮਰੂ, ਮੋਗਾ ਜ਼ਿਲ੍ਹਾ, ਹੈ ਨਾ, ਟੱਚ, ਚੰਨਪ੍ਰੀਤ ਭੂਰੇ ਕੇ, ਜ਼ਿਲ੍ਹਾ ਬਰਨਾਲਾ, ਅਮਨ ਧੀਮਾਨ, ਗੁਰਪ੍ਰੀਤ ਸਿੰਘ, ਜੋਨੀ ਕੰਬੋਜ, ਸੰਦੀਪ ਬਾਠ, ਸਤਵੀਰ ਕੌਰ। ਇਹ ਸਾਰੇ ਆਪਾਂ ਨੂੰ ਕਮੈਂਟ ਸੀ ਜੀ ਜਿਹੜੇ ਆਪਾਂ ਨੂੰ ਵੀਡੀਓ ਵਿੱਚ ਆਏ ਨੇ, ਹੈ ਨਾ। ਤੇ ਅੱਗੇ ਹੁਣ ਜਿਹੜੇ ਆਪਾਂ ਨੂੰ ਆਪਣੀ ਗੱਡੀ ਦੀਆਂ ਵਧਾਈਆਂ ਦਿੱਤੀਆਂ ਨੇ, ਜਿਨ੍ਹਾਂ ਨੇ ਆਪਾਂ ਨੂੰ ਕਮੈਂਟ ਕਰੇ ਨੇ, ਸਾਰਿਆਂ ਦਾ ਬਹੁਤ ਸਾਰਾ ਧੰਨਵਾਦ। ਉਹਨਾਂ ਦੇ ਆਪਾਂ ਕਮੈਂਟਾਂ ਦੇ ਵਿੱਚ ਨਾਮ ਨੈਕਸਟ ਵੀਡੀਓ ਦੇ ਵਿੱਚ ਬੋਲਾਂਗੇ, ਕਿਉਂਕਿ ਕਾਫੀ ਸਾਰੇ ਵਿੱਚ ਬਲੌਗ ਇਕੱਠੇ ਹੋ ਜਾਂਦੇ ਨੇ, ਹੈ ਨਾ, ਤਾਂ ਕਰਕੇ ਬੋਲੇ ਨਹੀਂ ਜਾਂਦੇ ਹੈਗੇ। ਚਲੋ ਆਪਾਂ ਕੋਸ਼ਿਸ਼ ਕਰਾਂਗੇ ਅਗਲੀ ਵੀਡੀਓ ਦੇ ਵਿੱਚ ਆਪਾਂ ਸਾਰਿਆਂ ਦੇ ਨਾਮ ਬੋਲ ਦਈਏ। ਤੇ ਆਪਣੀ ਵੀਡੀਓ ਨੂੰ ਇਸੇ ਤਰ੍ਹਾਂ ਪਿਆਰ ਦਿੰਦੇ ਰਿਹਾ ਕਰੋ ਤੇ ਸ਼ੇਅਰ ਕਰ ਦਿਓ। ਦਿਓ ਆਗਿਆ ਜੀ, ਸਤਿ ਸ਼੍ਰੀ ਅਕਾਲ। ਤੇ ਇੱਕ ਸੱਚ ਵੀਡੀਓ ਦੇ ਵਿੱਚ ਕਮੈਂਟ ਆ ਰਿਹਾ ਕਿ ਮੰਮੀ ਨਹੀਂ ਹੈਗੇ ਤੁਹਾਡੇ, ਮੰਮੀ ਨਾਨਕੇ ਗਏ ਹੋਏ ਨੇ, ਹਨਾ, ਤੇ ਉਹ ਵੀ ਗੱਡੀ ਤੋਂ ਬਾਅਦ ਆਏ ਨੇ, ਜਦੋਂ ਆਪਾਂ ਗੱਡੀ ਲੈ ਕੇ ਆਏ ਹਾਂ, ਤਾਂ ਕਰਕੇ ਉਹ ਬਲੌਗ ਵਿੱਚ ਹੈ ਨਹੀਂ ਸੀ। ਤੇ ਅੱਗੇ ਆ ਗਏ ਤਾਂ ਜਦੋਂ ਫਿਰ ਉਹ ਵਲੌਗ ਵਿੱਚ ਆਇਆ ਕਰਨਗੇ। ਤੇ ਹੁਣ ਦਿਓ ਆਗਿਆ ਜੀ, ਸਤਿ ਸ਼੍ਰੀ ਅਕਾਲ, ਬਾਏ ਬਾਏ।